ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਤਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਈਐ। ਕੋਟ ਪਰਾਧ ਹਮਾਰੇ ਖੰਡੋ, ਅਣਖ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਤੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕੀਨਹੀ ਲਈਐ, ਤੇਰੋ ਅੰਤ ਨ ਕੀਨਹੀ ਲਈਐ। ਵਾਹਿਗੁਰੂ। ਸ਼ਲੋਕ ਮਹਲਾ ਪਹਿਲਾ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ Ramkali ki var. ਆਓ ਅੱਜ ਇਸ ਦੇ ਇੱਕੀਵੀਂ ਪੌੜੀ ਦੇ ਪਹਿਲੇ ਸ਼ਲੋਕ, ਜੋ ਕਿ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੈ, ਅਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਛਪੰਜਾ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਦੀ ਵਿਚਾਰ ਕਰੀਏ। ਸ਼ਲੋਕ ਮਹਲਾ ਪਹਿਲਾ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ। ਸਰਵਰ ਸਰੋਵਰ, ਗੁਰੂ ਸਰੋਵਰ, ਸਤਿਗੁਰੂ ਸਰੋਵਰ, ਹੰਸ ਗੁਰਮੁਖ, ਗੁਰਮੁਖ ਹੰਸ, ਗੁਰੂ ਸਰੋਵਰ ਅਤੇ ਗੁਰਮੁਖ ਹੰਸ ਜੋ ਹੈ, ਇਹਨਾਂ ਦਾ ਮੇਲਾ ਮਿਲਾਪ ਸੰਜੋਗ ਮੁੱਢ ਤੋਂ ਹੀ ਹੋਇਆ ਹੋਇਆ ਹੈ। ਗੁਰੂ ਦਾ ਗੁਰੂ ਜੋ ਸਰੋਵਰ ਹੈ, ਅੰਮ੍ਰਿਤ ਦਾ ਸਰੋਵਰ ਹੈ, ਜੋ ਅੰਮ੍ਰਿਤ ਦੇ ਨਾਲ ਭਰਿਆ ਹੋਇਆ ਹੈ, ਅਤੇ ਗੁਰਮੁਖ ਜੋ ਗੁਰੂ ਦੇ ਨਾਲ ਜੁੜਦਾ ਹੈ, ਗੁਰੂ ਦੇ ਹੁਕਮ ਦੇ ਵਿੱਚ ਤੁਰਦਾ ਹੈ, ਇਹਨਾਂ ਦੋਨਾਂ ਦਾ ਮੇਲ ਜੋ ਹੈ, ਸੰਜੋਗ ਜੋ ਹੈ, ਉਹ ਮੁੱਢ ਤੋਂ ਹੀ ਬਣਿਆ ਹੋਇਆ ਹੈ। ਖਸਮੈ ਏਵੈ ਭਾਣਾ, ਖਸਮੈ ਉਸ ਵਾਹਿਗੁਰੂ ਨੂੰ, ਵਾਹਿਗੁਰੂ ਨੂੰ ਇਹੀ ਭਾਉਂਦਾ ਹੈ ਕਿ ਗੁਰੂ ਸਰੋਵਰ ਅਤੇ ਗੁਰਮੁਖ ਹੰਸ ਦਾ ਮੇਲ ਜੋ ਹੈ ਉਹ ਮੁੱਢ ਤੋਂ ਹੀ ਬਣਿਆ ਹੋਇਆ ਹੈ। ਇਹ ਖਸਮਾਂ ਉਸ ਵਾਹਿਗੁਰੂ ਨੂੰ ਇਹ ਭਾਉਂਦਾ ਹੈ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਇਹ ਗੁਰਮੁਖ ਰੂਪੀ ਜੋ ਹੰਸ ਹਨ, ਇਹ ਹੀਰੇ ਮੋਤੀ ਚੁਗਦੇ ਹਨ। ਹੀਰੇ ਮੋਤੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ, ਇਹ ਹਨ ਹੀਰੇ ਮੋਤੀ। ਅਤੇ ਇਹ ਹੀਰੇ ਮੋਤੀ ਜੋ ਹਨ, ਇਹ ਸਰਵਰ ਅੰਦਰ, ਗੁਰੂ ਸਰੋਵਰ ਦੇ ਅੰਦਰ ਭਰੇ ਪਏ ਹਨ। ਇਹ ਜੋ ਹੀਰੇ ਮੋਤੀ ਗੁਰਮੁਖ ਚੁਗਦੇ ਹਨ, ਸਾਧ ਸੰਗਤ ਦੇ ਵਿੱਚ ਆ ਕੇ ਉਸ ਪਰਮਾਤਮਾ ਦੀਆਂ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਨ। ਸ਼ਬਦ ਦੇ ਨਾਲ ਜੁੜ ਕੇ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਜੋ ਗੁਰਮੁਖ ਇਹ ਹੀਰੇ ਮੋਤੀ ਚੁਗਦੇ ਹਨ, ਇਹ ਸਾਰੇ ਗੁਰੂ ਸਰੋਵਰ ਦੇ ਵਿੱਚ ਭਰੇ ਹੋਏ ਹਨ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਇਹ ਹੰਸ, ਗੁਰਮੁਖ ਹੰਸ ਜੋ ਹਨ, ਇਹ ਸਿਫਤ ਸਲਾਹਾਂ ਦੇ ਹੀਰੇ ਮੋਤੀ ਹੀ ਚੁਗਦੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਨ। ਗੁਰੂ ਸਰੋਵਰ ਦੇ ਰਾਹੀਂ ਗੁਰੂ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ, ਗੁਰੂ ਸਰੋਵਰ, ਗੁਰੂ ਸ਼ਬਦ, ਗੁਰੂ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ, ਕਿਉਂਕਿ ਗੁਰੂ ਦੇ ਸ਼ਬਦ ਜੋ ਹਨ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਦੇ ਨਾਲ ਭਰੇ ਹੋਏ ਹਨ। ਬਗੁਲਾ ਕਾਗ ਨਾ ਰਹੀ ਸਰਵਰ, ਜੇ ਹੋਵੈ ਅਤ ਸਿਆਣਾ। ਇੱਕ ਪਾਸੇ ਗੁਰਮੁਖ ਹਨ ਜੋ ਕਿ ਹੀਰੇ ਮੋਤੀ ਸਿਫਤ ਸਲਾਹਾਂ ਰੂਪੀ ਹੀਰੇ ਮੋਤੀ ਆ ਕੇ ਸਾਧ ਸੰਗਤ ਵਿੱਚ ਚੁਗਦੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਨ। ਪਰ ਇੱਕ, ਇੱਕ ਮਨਮੁਖ ਹਨ ਜਿਨ੍ਹਾਂ ਨੂੰ ਸਤਿਗੁਰੂ ਨੇ ਕਿਹਾ ਹੈ ਬਗੁਲਾ ਕਾਗ, ਕਿਉਂਕਿ ਬਗਲੇ ਜੋ ਹਨ ਉਹ ਮੱਛੀਆਂ ਹੀ ਖਾਂਦੇ ਹਨ। ਜੋ ਹੰਸ ਹਨ ਉਹ ਹੀਰੇ ਮੋਤੀ ਚੁਗਦੇ ਹਨ, ਪਰ ਬਗੁਲਾ ਜੋ ਮੱਛੀਆਂ ਹੀ ਖਾਂਦਾ ਹੈ, ਕਾਗ ਜੋ ਲਹੂ ਲਹੂ ਕਰਦਾ ਫਿਰਦਾ ਹੈ, ਇੱਕ ਜਗ੍ਹਾ ਤੇ ਟਿਕਦਾ ਨਹੀਂ ਹੈ। ਇਹ ਬਗੁਲਾ ਕਾਗ ਅਰਥਾਤ ਮਨਮੁਖ ਜੋ ਹਨ, ਨਾ ਰਹੀ ਸਰਵਰ ਜੇ ਹੋਵੈ ਅਤ ਸਿਆਣਾ। ਭਾਵੇਂ ਅਤ ਸਿਆਣੇ ਹੋਣ, ਦੁਨਿਆਵੀ ਤੌਰ ਤੇ ਪੂਰੇ ਸਿਆਣੇ ਹੋਣ, ਪਰ ਇਹ ਗੁਰੂ ਸਰਵਰ ਦੇ ਵਿੱਚ ਨਹੀਂ ਰਹਿੰਦੇ। ਗੁਰੂ ਸਰਵਰ ਦੇ ਨਾਲ ਇਹਨਾਂ ਦਾ ਮੇਲ ਮਿਲਾਪ ਨਹੀਂ ਹੁੰਦਾ। ਗੁਰੂ ਸਰਵਰ ਦੇ ਨਾਲ ਜੁੜ ਕੇ ਇਹ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਨਹੀਂ ਕਰਦੇ। ਉਹਨਾਂ ਰਿਜ਼ਕ ਨਾ ਪਇਓ ਉਥੈ, ਉਹਨਾਂ ਹੋਰੋ ਖਾਣਾ। ਕਿਉਂਕਿ ਇਹੋ ਜਿਹੇ ਜੋ ਮਨਮੁਖ ਬਗਲਾ ਕਾਗ ਵਰਗੇ ਹਨ, ਉਹਨਾਂ ਦਾ ਰਿਜ਼ਕ ਜੋ ਹੈ ਉਹ ਗੁਰੂ ਸਰੋਵਰ ਦੇ ਵਿੱਚ ਨਹੀਂ ਹੈ, ਉਹਨਾਂ ਦਾ ਹੋਰ ਹੀ ਖਾਣਾ ਹੈ। ਉਹਨਾਂ ਦਾ ਖਾਣਾ ਕੀ ਹੈ? ਉਹਨਾਂ ਦਾ ਖਾਣਾ ਹੈ ਨਿੰਦਾ, ਚੁਗਲੀ, ਵਿਕਾਰਾਂ ਦੇ ਨਾਲ ਮਨ ਜੋੜਨਾ, ਇਹ ਉਹਨਾਂ ਦਾ ਖਾਣਾ ਹੈ। ਪਰ ਜੋ ਗੁਰਮੁਖ ਹਨ ਉਹ ਗੁਰੂ ਸਰੋਵਰ ਦੇ ਵਿੱਚ ਆ ਕੇ, ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਰੂਪੀ ਹੀਰੇ ਮੋਤੀ ਖਾਂਦੇ ਹਨ। ਪਰ ਜੋ ਬਗਲੇ ਕਾਗ ਮਨਮੁਖ ਹਨ, ਉਹਨਾਂ ਦਾ ਰਿਜ਼ਕ ਗੁਰੂ ਸਰੋਵਰ ਦੇ ਵਿੱਚ ਨਹੀਂ ਹੈ। ਇਸ ਕਰਕੇ ਜਦੋਂ ਗੁਰੂ ਸਰੋਵਰ ਦੇ ਵਿੱਚ ਆ ਵੀ ਜਾਣ, ਫਿਰ ਵੀ ਉਹ ਸ਼ਬਦ ਦੇ ਨਾਲ ਨਹੀਂ ਜੁੜਦੇ, ਉਹ ਆਪਣੀਆਂ ਹੀ ਗੱਲਾਂ ਨਿੰਦਾ ਚੁਗਲੀ ਦੇ ਵਿੱਚ ਜੁੜਦੇ ਹਨ। ਤੋ ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਬਗੁਲਾ ਕਾਗ ਨਾ ਰਹੀ ਸਰਵਰ, ਜੇ ਹੋਵੈ ਅਤ ਸਿਆਣਾ। ਉਹਨਾਂ ਰਿਜ਼ਕ ਨਾ ਪਇਓ ਉਥੈ, ਉਹਨਾਂ ਹੋਰੋ ਖਾਣਾ।
ਸੱਚ ਕਮਾਣ ਸੱਚੋ ਪਾਈਐ, ਕੂੜੈ ਕੂੜਾ ਮਾਣਾ। ਸੱਚ ਕਮਾਣਾ, ਸੱਚ ਉਹ ਵਾਹਿਗੁਰੂ ਜੋ ਸਦਾ ਹੀ ਰਹਿਣ ਵਾਲਾ ਹੈ, ਬਾਕੀ ਸਭ ਨਾਸ਼ਵਾਨ ਹਨ, ਕੇਵਲ ਉਹ ਹੀ ਸੱਚ ਵਾਹਿਗੁਰੂ ਹੀ ਅਵਿਨਾਸ਼ੀ ਹੈ, ਉਹੀ ਸਦਾ ਰਹਿਣ ਵਾਲਾ ਹੈ। ਸੱਚ ਕਮਾਣਾ, ਜੋ ਉਸ ਸੱਚੇ ਦੀ ਕਮਾਈ ਕਰਦੇ ਹਨ, ਉਸ ਸੱਚੇ ਦੀ ਬੰਦਗੀ ਕਰਦੇ ਹਨ, ਗੁਰੂ ਦੀ ਸੰਗਤ ਵਿੱਚ ਆ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਰੂਪੀ ਹੀਰੇ ਮੋਤੀ ਚੁਗਦੇ ਹਨ। ਸੱਚੋ ਪਾਈਐ, ਜਦੋਂ ਸੱਚ ਦੇ ਨਾਲ ਜੁੜ ਕੇ ਸੱਚ ਦੀ ਬੰਦਗੀ ਦੀ ਕਮਾਈ ਕਰਦੇ ਹਨ ਤਾਂ ਫਿਰ ਉਹ ਸੱਚੋ ਪਾਈਐ, ਸੱਚ ਨੂੰ ਹੀ ਪਾ ਲੈਂਦੇ ਹਨ, ਸੱਚ ਦੇ ਨਾਲ ਜੁੜ ਜਾਂਦੇ ਹਨ। ਕਿਉਂਕਿ ਜਿਸ ਤਰ੍ਹਾਂ ਦਾ ਕੋਈ ਜਿਸ ਦੀ ਪੂਜਾ ਕਰਦਾ ਹੈ, ਜਿਸ ਦੇ ਨਾਲ ਜੁੜਦਾ ਹੈ, ਉਹ ਫਿਰ ਉਸ ਦਾ ਹੀ ਰੂਪ ਹੋ ਜਾਂਦਾ ਹੈ। ਜੇ ਕੋਈ ਦੇਵੀ ਦੀ ਪੂਜਾ ਕਰਦਾ ਹੈ ਤਾਂ ਦੇਵੀ ਦਾ ਰੂਪ ਹੋ ਜਾਂਦਾ ਹੈ, ਜੇ ਕੋਈ ਉਸ ਵਾਹਿਗੁਰੂ ਦੀ ਪੂਜਾ ਕਰਦਾ ਹੈ ਤਾਂ ਉਹ ਵਾਹਿਗੁਰੂ ਦਾ ਹੀ ਰੂਪ ਹੋ ਜਾਂਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜੈਸਾ ਸੇਵੈ ਤੈਸੋ ਹੋਏ। ਜਿਸ ਤਰ੍ਹਾਂ ਦੀ ਕੋਈ ਸੇਵਾ ਕਰਦਾ ਹੈ, ਜਿਸ ਦੀ ਕੋਈ ਸੇਵਾ ਕਰਦਾ ਹੈ, ਉਹ ਫਿਰ ਉਸੇ ਦਾ ਹੀ ਰੂਪ ਬਣ ਜਾਂਦਾ ਹੈ। ਜੇ ਕੋਈ ਸੱਚ ਦੀ ਸੇਵਾ ਕਰਦਾ ਹੈ, ਸੱਚ ਦੀ ਬੰਦਗੀ ਕਰਦਾ ਹੈ, ਉਸ ਵਾਹਿਗੁਰੂ ਦੇ ਨਾਲ ਜੁੜਦਾ ਹੈ, ਤਾਂ ਉਹ ਫਿਰ ਵਾਹਿਗੁਰੂ ਦਾ ਹੀ ਰੂਪ ਹੋ ਜਾਂਦਾ ਹੈ। ਸੱਚ ਕਮਾਣ ਸੱਚੋ ਪਾਈਐ, ਕੂੜੈ ਕੂੜਾ ਮਾਣਾ। ਪਰ ਕੂੜ ਦੀ ਜੋ ਖੱਟੀ ਹੈ ਉਸ ਦਾ ਮਾਨ ਵੀ ਕੂੜਾ ਹੀ ਹੈ। ਸੱਚ ਜੋ ਹੈ ਉਹ ਸੱਚ ਦੇ ਨਾਲ ਜੋੜਦਾ ਹੈ, ਪਰ ਕੂੜ ਦੇ ਨਾਲ ਜੁੜ ਕੇ ਫਿਰ ਕੂੜ ਦੀ ਹੀ ਪ੍ਰਾਪਤੀ ਹੁੰਦੀ ਹੈ। ਨਾਨਕ ਤਿਨ ਕੋ ਸਤਿਗੁਰ ਮਿਲਿਆ, ਜਿਨ ਧੁਰੇ ਪਿਆ ਪਰਵਾਣਾ।
ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਸਤਿਗੁਰੂ ਦਾ ਮਿਲਾਪ, ਇਹੋ ਜਿਹੇ ਸਤਿਗੁਰੂ ਜੋ ਸਰੋਵਰ ਸਤਿਗੁਰੂ ਜਿਸ ਦੇ ਵਿੱਚ ਕਿ ਹੀਰੇ ਮੋਤੀ, ਸਿਫਤ ਸਲਾਹ ਦੇ ਹੀਰੇ ਮੋਤੀ ਭਰੇ ਪਏ ਹਨ, ਉਸ ਦਾ ਜੋ ਮਿਲਾਪ ਹੈ, ਨਾਨਕ ਤਿਨ ਕੋ ਸਤਿਗੁਰ ਮਿਲਿਆ ਜਿਨ੍ਹਾਂ ਧੁਰੇ ਪਿਆ ਪਰਵਾਣਾ। ਜਿਨ੍ਹਾਂ ਨੂੰ ਉਸ ਧੁਰ ਤੋਂ ਹੀ, ਵਾਹਿਗੁਰੂ ਤੋਂ ਹੀ ਇਹ ਸੰਜੋਗ ਮਿਲਿਆ ਹੈ, ਉਸ ਦੇ ਹੁਕਮ ਦੇ ਵਿੱਚ ਹੀ ਉਹਨਾਂ ਨੂੰ ਫਿਰ ਸਤਿਗੁਰੂ ਦਾ ਮਿਲਾਪ ਹੁੰਦਾ ਹੈ। ਉਸ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਸਤਿਗੁਰੂ ਦਾ ਮਿਲਾਪ ਹੁੰਦਾ ਹੈ। ਆਪਾਂ ਜੋ ਕਾਰਡ ਵਿਆਹ ਦੇ ਵੰਡਦੇ ਹਨ, ਉਹਨਾਂ ਦੇ ਉੱਤੇ ਆਮ ਤੌਰ ਤੇ ਇੱਕ ਲਾਈਨ, ਇਹ ਪੰਕਤੀ ਲਿਖੀ ਹੁੰਦੀ ਹੈ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਇਸ ਪੰਕਤੀ ਦੇ ਅਰਥ ਉਸ ਮੁਤਾਬਕ ਤਾਂ ਉਸ ਦੇ ਨਾਲ ਮੈਚ ਨਹੀਂ ਖਾਂਦੇ, ਕਿਉਂਕਿ ਇੱਥੇ ਗੱਲ ਸਤਿਗੁਰੂ ਦੀ ਹੈ। ਨਾਨਕ, ਹੇ ਨਾਨਕ, ਸਤਿਗੁਰ, ਸਤਿਗੁਰ ਉਹ ਸੱਚਾ ਗੁਰੂ, ਤਿਨਾ ਮਿਲਾਇਆ, ਉਹਨਾਂ ਨੂੰ ਪ੍ਰਭੂ ਮਿਲਾਉਂਦਾ ਹੈ। ਗੱਲ ਸਤਿਗੁਰ ਦੀ ਹੈ, ਉਹਨਾਂ ਜੀਵਾਂ ਦੀ ਨਹੀਂ ਜਿਨ੍ਹਾਂ ਦੇ ਵਿਆਹ ਹੋ ਰਹੇ ਹਨ। ਨਾਨਕ ਸਤਿਗੁਰ ਤਿਨਾ ਮਿਲਾਇਆ, ਉਸ ਪ੍ਰਭੂ ਨੇ ਉਹਨਾਂ ਨੂੰ ਸਤਿਗੁਰੂ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ, ਜਿਨ੍ਹਾਂ ਦੇ ਇਹ ਲੇਖ ਧੁਰ ਤੋਂ ਹੀ ਉਸ ਵਾਹਿਗੁਰੂ ਨੇ ਲਿਖ ਦਿੱਤੇ ਹਨ, ਉਹਨਾਂ ਨੂੰ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਹ ਸੰਜੋਗ ਉਹ ਨਹੀਂ ਹਨ ਕਿ ਇੱਕ ਲਾੜੇ ਲਾੜੀ ਦਾ ਆਪਸ ਦੇ ਵਿੱਚ ਸੰਜੋਗ ਹੋ ਰਿਹਾ ਹੈ। ਇਹ ਸਤਿਗੁਰੂ ਦੀ ਗੱਲ ਹੈ ਕਿ ਨਾਨਕ ਸਤਿਗੁਰ, ਕਿਉਂਕਿ ਸਤਿਗੁਰ ਰਾਰੇ ਦੇ ਥੱਲੇ ਔਂਕੜ ਹੈ, ਇੱਥੇ ਰੁਕ ਕੇ ਫਿਰ ਅੱਗੇ ਚੱਲਣਾ ਚਾਹੀਦਾ ਹੈ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ।
ਤੋ ਇੱਥੇ ਵੀ ਇਸ ਸ਼ਲੋਕ ਦੇ ਵਿੱਚ ਵੀ ਸਤਿਗੁਰੂ ਜੀ ਸਾਨੂੰ ਇਹੀ ਉਪਦੇਸ਼ ਕਰਦੇ ਹਨ, ਨਾਨਕ ਤਿਨ ਕੋ ਸਤਿਗੁਰ ਮਿਲਿਆ, ਜਿਨ੍ਹਾਂ ਧੁਰੇ ਭਇਆ ਪਰਵਾਨਾ, ਜਿਨ੍ਹਾਂ ਨੂੰ ਉਸ ਵਾਹਿਗੁਰੂ ਦੇ ਵੱਲੋਂ ਪਰਵਾਨਾ ਮਿਲਿਆ ਹੈ, ਜੋ ਉਸ ਵਾਹਿਗੁਰੂ ਵੱਲੋਂ ਪ੍ਰਵਾਨ ਹੋ ਗਏ ਹਨ, ਉਹਨਾਂ ਨੂੰ ਹੀ ਸਤਿਗੁਰੂ ਦਾ ਮਿਲਾਪ ਹੁੰਦਾ ਹੈ। ਸੋ ਆਪ ਧੰਨਤਾ ਯੋਗ ਹੋ ਜੋ ਸਤਿਗੁਰੂ ਦੇ ਨਾਲ ਮੇਲ ਹੋਇਆ। ਗੁਰੂ ਦੀ ਸੰਗਤ ਇਹ ਸਤਿਗੁਰ ਸਰੂਪ ਹੈ। ਇਹ ਉਸ ਵਾਹਿਗੁਰੂ ਦੇ ਹੀ ਲੇਖ ਲਿਖੇ ਹੋਏ ਹਨ ਕਿ ਆਪਾਂ ਸਾਰੇ ਆ ਕੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ। ਗੁਰੂ ਸਰੋਵਰ ਦੇ ਵਿੱਚੋਂ ਹੀਰੇ ਮੋਤੀ, ਸਿਫਤ ਸਲਾਹ ਹੀਰੇ ਰੂਪੀ ਚੁਗ ਹੀਰੇ ਮੋਤੀ ਚੁਗਦੇ ਹਾਂ। ਇਹ ਉਸ ਵਾਹਿਗੁਰੂ ਦੀ ਹੀ ਕਿਰਪਾ ਹੈ। ਤੋ ਸਤਿਗੁਰੂ ਦੇ ਨਾਲ ਜੁੜੀਏ, ਗੁਰੂ ਸਰੋਵਰ ਦੇ ਨਾਲ ਜੁੜੀਏ, ਗੁਰੂ ਸਰੋਵਰ ਦੇ ਨਾਲ ਜੁੜ ਕੇ, ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਸਾਡਾ ਜੋ ਜਨਮ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।